ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮਲਟੀ ਕਲਰ ਬਹੁਤ ਜ਼ਿਆਦਾ ਟੇਸਟੀ ਤੇ ਕਲਰਫੁਲ ਰੋਟੀ, ਜੋ ਕਿ ਆਪਾਂ ਸਬਜ਼ੀਆਂ ਤੋਂ ਤਿਆਰ ਕਰਾਂਗੇ। ਖਾਣ ਦੇ ਨਾਲ ਟੇਸਟੀ ਹੋਣ ਦੇ ਨਾਲ ਨਾਲ ਤਾਕਤ ਦਾ ਖਜ਼ਾਨਾ ਇਹ ਰੋਟੀ। ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਤੇ ਆਪ ਵੀ ਖਾਓ, ਕਿਉਂਕਿ ਉੱਦਾਂ ਬੱਚੇ ਸਬਜ਼ੀਆਂ ਵਗੈਰਾ ਨਹੀਂ ਖਾਂਦੇ ਹੈਗੇ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦਓਗੇ ਤਾਂ ਉਹਨਾਂ ਨੂੰ ਦੇਖਣ 'ਚ ਸੋਹਣੀ ਲੱਗੂ ਤੇ ਖਾਣ 'ਚ ਤਾਂ ਹੈਲਦੀ ਤੇ ਟੇਸਟੀ ਹੋਊਗੀ। ਆਪਾਂ ਸਬਜ਼ੀਆਂ ਤੋਂ ਤਿਆਰ ਕਰਾਂਗੇ, ਕਿਸ ਤਰ੍ਹਾਂ ਤਿਆਰ ਕਰਨੀ ਆ ਉਹ ਸਾਰੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਪਾਲਕ ਲਈ ਆ, ਧਨੀਆ ਲਿਆ, ਥੋੜ੍ਹੇ ਜਿਹੇ ਮੂਲੀ ਦੇ ਪੱਤੇ ਲਏ ਨੇ। ਦੂਜੀ ਸਾਈਡ ਤੇ ਆਪਾਂ ਚੁਕੰਦਰ ਲਵਾਂਗੇ, ਇਹਨੂੰ ਕੱਦੂਕਸ ਕਰ ਲਵਾਂਗੇ ਆਪਾਂ। ਤੁਸੀਂ ਇਹਨੂੰ ਪਰੌਂਠਾ ਵੀ ਬਣਾ ਕੇ ਦੇ ਸਕਦੇ ਹੋ ਬੱਚਿਆਂ ਨੂੰ ਤੇ ਇਦਾਂ ਸਿੰਪਲ ਰੋਟੀ ਸਬਜ਼ੀ ਦੇ ਨਾਲ ਵੀ ਦੇ ਸਕਦੇ ਹੋ। ਇਹਦੇ ਵਿੱਚ ਆਪਾਂ ਹਲਕਾ ਜਿਹਾ ਚੁਕੰਦਰ ਦੇ ਵਿੱਚ ਪਾਣੀ ਪਾ ਦੇਵਾਂਗੇ ਤਾਂ ਕਿ ਜਦੋਂ ਆਪਾਂ ਨਿਚੋੜੀਏ ਇਹਨੂੰ, ਇਹਦੇ ਵਿੱਚੋਂ ਥੋੜ੍ਹਾ ਜਿਹਾ ਕਲਰ ਆ ਜਿਹੜਾ ਨਿਕਲ ਆਵੇ ਤੇ ਪਾਣੀ ਦੀ ਲੋੜ ਆ ਪਾਣੀ ਵੀ ਨਿਕਲ ਆਵੇ। ਦੂਜੀ ਸਾਈਡ ਤੇ ਆਪਣਾ ਪਾਲਕ ਧਨੀਆ ਵੀ ਹੈ ਜਿਹੜਾ ਬਿਲਕੁਲ ਤੁਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਤੇ ਇਹਨੂੰ ਛਾਣ ਲੈਣਾ ਹੈ। ਆਟਾ ਆਪਾਂ ਗੁੰਨ ਲਵਾਂਗੇ। ਜਿਹੜਾ ਧਨੀਏ ਪਾਲਕ ਵਾਲਾ ਪਾਣੀ ਸੀਗਾ ਉਹ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਛਾਣ ਲਿਆ ਸੀਗਾ ਗ੍ਰਾਈਂਡ ਕਰਨ ਤੋਂ ਬਾਅਦ। ਇਸ ਤਰ੍ਹਾਂ ਆਟਾ ਆਪਾਂ ਗੁੰਨ ਲਵਾਂਗੇ। ਦੂਜੀ ਸਾਈਡ ਤੇ ਆਪਾਂ ਜਿਹੜਾ ਥੋੜ੍ਹੀ ਜਿਹੀ ਹਲਦੀ ਲਈ ਆ, ਹਲਦੀ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਪਾਣੀ ਆਪਾਂ ਐਡ ਕਰ ਦੇਵਾਂਗੇ। ਨਾਰਮਲ ਪਾਣੀ ਦੇ ਨਾਲ ਆਟਾ ਗੁੰਨਾਂਗੇ। ਤੁਸੀਂ ਮੈਦੇ ਦੀ ਵੀ ਬਣਾ ਸਕਦੇ ਹੋ ਤੇ ਰੋਲ ਵੀ ਬਣਾ ਸਕਦੇ ਹੋ ਇਹਦੇ, ਤੁਸੀਂ ਇਹਦਾ ਚੀਲਾ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਹਲਦੀ ਵਾਲਾ ਆਟਾ ਵੀ ਗੁੰਨ ਲਿਆ ਤੇ ਤੀਜਾ ਚੁਕੰਦਰ ਵਾਲਾ ਆਟਾ ਵੀ ਆਪਾਂ ਗੁੰਨ ਲੈਂਦੇ ਹਾਂ। ਚੁਕੰਦਰ ਆਪਾਂ ਨਿਚੋੜ ਲਿਆ ਸੀਗਾ, ਇਸ ਤਰ੍ਹਾਂ ਪਾਣੀ ਇਹਦਾ ਕੱਢ ਲਿਆ ਸੀਗਾ ਤੇ ਆਟਾ ਇਹ ਆਪਾਂ ਗੁੰਨ ਲਵਾਂਗੇ। ਇਹਦਾ ਪਿੰਕ ਜਿਹਾ ਬਹੁਤ ਪਿਆਰਾ ਜਿਹਾ ਕਲਰ ਬਣ ਕੇ ਤਿਆਰ ਹੋ ਜਾਣਾ ਹੈ ਆਪਣਾ। ਤੇ ਤਿੰਨਾਂ ਨੂੰ ਆਪਾਂ ਸਾਈਡ ਤੇ ਢੱਕ ਕੇ ਰੱਖ ਦਵਾਂਗੇ ਥੋੜ੍ਹੀ ਦੇਰ ਲਈ ਤਾਂ ਕਿ ਕਣੀ ਆ ਜਿਹੜੀ ਮਰ ਜਾਵੇ ਤੇ ਆਪਾਂ ਨੂੰ ਰੋਟੀ ਬਣਾਉਣ ਦੇ ਵਿੱਚ ਆਸਾਨੀ ਹੋ ਜਾਵੇ। ਇਸ ਤਰ੍ਹਾਂ ਬਹੁਤ ਹੀ ਪਿਆਰੇ ਤੇ ਨੈਚੁਰਲ ਕਲਰ ਆਪਣੇ ਬਣ ਕੇ ਤਿਆਰ ਹੋ ਗਏ ਨੇ। ਦੂਜੀ ਸਾਈਡ ਤੇ ਆਪਾਂ ਰੋਟੀ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ। ਥੋੜ੍ਹਾ ਜਿਹਾ ਮੈਂ ਘੀ ਲਿਆ ਹੈ, ਘੀ ਲਗਾ ਕੇ ਆਪਾਂ ਇਹਨਾਂ ਨੂੰ ਵੇਲ ਲਵਾਂਗੇ। ਸਾਰੇ ਤਿੰਨੋਂ ਪੇੜੇ ਆਪਾਂ ਇਸੇ ਤਰ੍ਹਾਂ ਹੀ ਵੇਲ ਲੈਣੇ ਨੇ। ਚੁਕੰਦਰ ਵਾਲਾ ਵੀ ਵੇਲ ਲਿਆ ਤੇ ਆਪਾਂ ਪਾਲਕ ਵਾਲਾ ਵੀ ਵੇਲ ਲਵਾਂਗੇ ਤੇ ਇਸੇ ਤਰ੍ਹਾਂ ਹੀ ਹਲਦੀ ਵਾਲਾ ਵੀ ਵੇਲ ਲਵਾਂਗੇ। ਵੇਲਣ ਤੋਂ ਬਾਅਦ ਆਪਾਂ ਇਹਨਾਂ ਨੂੰ ਰੋਲ ਕਰ ਲੈਣਾ ਹੈ। ਤੁਸੀਂ ਰੋਲ ਇਹਨੂੰ ਬਿਲਕੁਲ ਟਾਈਟ ਕਰਨਾ ਹੈ, ਬਿਲਕੁਲ ਹਲਕੇ ਹੱਥਾਂ ਨਾਲ ਰੋਲ ਨਹੀਂ ਕਰਨਾ, ਫਿਰ ਨਹੀਂ ਰੋਟੀ ਤੁਹਾਡੀ ਫਟ ਜੂਗੀ ਜੇ ਤੁਸੀਂ ਹਲਕੇ ਹੱਥਾਂ ਨਾਲ ਕੀਤਾ। ਇਸ ਤਰ੍ਹਾਂ ਇਹਦੇ ਵਿੱਚ ਕੱਟ ਲਗਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਪਿਆਰੇ ਕਲਰ ਆ ਜਿਹੜੇ ਆਪਣੇ ਬਣ ਕੇ ਤਿਆਰ ਹੋਏ ਨੇ। ਸਾਰੇ ਪੇੜੇ ਆਪਾਂ ਇਸੇ ਤਰ੍ਹਾਂ ਹੀ ਕੱਟ ਲਵਾਂਗੇ ਵਿੱਚੋਂ। ਤੁਸੀਂ ਚਾਹੋ ਇਹਨੂੰ ਇਸ ਤਰ੍ਹਾਂ ਰੋਲ ਨੂੰ ਪੇੜਾ ਵੀ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਰੋਲ ਆ ਜਿਹੜਾ ਇਸੇ ਤਰ੍ਹਾਂ ਵੇਲ ਸਕਦੇ ਹੋ। ਇਹ ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਹੈ। ਦੂਜੀ ਸਾਈਡ ਤੇ ਮੈਂ ਤਵਾ ਹੈ ਜਿਹੜਾ ਗਰਮ ਕੀਤਾ ਹੈ। ਤੁਸੀਂ ਚਾਹੋ ਇਹਨੂੰ ਵੇਲ ਕੇ ਰੱਖ ਸਕਦੇ ਹੋ ਜਾਂ ਨਾਲ ਦੀ ਨਾਲ ਤਵੇ ਤੇ ਬਣਾ ਸਕਦੇ ਹੋ। ਸਾਰੀਆਂ ਰੋਟੀਆਂ ਆਪਾਂ ਇਸੇ ਤਰ੍ਹਾਂ ਹੀ ਵੇਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਆਰਾਮ ਦੇ ਨਾਲ ਤੇ ਕਿੰਨੀ ਕਲਰਫੁਲ ਰੋਟੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤਵੇ ਤੇ ਇਹਨੂੰ ਪਾ ਦੇਵਾਂਗੇ। ਨਾਰਮਲ ਰੋਟੀ ਜਿਵੇਂ ਪਕਾਈ ਦੀ ਆ ਉਵੇਂ ਰੋਟੀ ਆਪਾਂ ਪਕਾ ਲਵਾਂਗੇ। ਲੋ ਜੀ, ਰੋਟੀ ਇੱਕ ਸਾਈਡ ਤੋਂ ਆਪਣੀ ਰੜ ਕੇ ਤਿਆਰ ਹੋ ਗਈ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਦੇਖਣ ਨੂੰ ਲੱਗਦੀ ਹੈ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀਆਂ ਨੇ ਇਹ ਚੀਜ਼ਾਂ। ਇਹ ਰੋਟੀ ਟਾਈ ਐਂਡ ਡਾਈ ਦੀ ਤਰ੍ਹਾਂ ਬਣ ਜੂਗੀ, ਜਿਵੇਂ ਕਿ ਆਪਾਂ ਚੁੰਨੀਆਂ ਬਣਾਉਂਦੇ ਹਾਂ। ਆਪਾਂ ਇਹਦੇ ਵਿੱਚ ਕੱਟ ਲਾ ਕੇ ਇਹਨੂੰ ਇਸ ਤਰ੍ਹਾਂ ਪੇੜਾ ਕਰ ਲਿਆ, ਇਹ ਵਿੱਚ ਕਲਰ ਜੇ ਬਣ ਜਾਣਗੇ ਇਹ 'ਚ। ਇਹ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਦੇਖਣ ਨੂੰ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸਾਰੇ ਕਲਰ ਆ ਜਿਹੜੇ ਇਹਦੇ ਵਿੱਚ ਬਣ ਕੇ ਤਿਆਰ ਹੋ ਗਏ ਆ ਤੇ ਇਹਨੂੰ ਵੀ ਸੇਮ ਉਸੇ ਤਰ੍ਹਾਂ ਹੀ ਆਪਾਂ ਪਕਾ ਲਵਾਂਗੇ।
ਤਾਂ ਤੁਹਾਨੂੰ ਜਿਹੜੀ ਵੀ ਰੋਟੀ ਖਾਊਗਾ, ਇਹ ਬਹੁਤ ਜ਼ਿਆਦਾ ਤਾਰੀਫ ਕਰਨ ਵਾਲਾ ਹੈ, ਕਿਉਂਕਿ ਦੇਖਣ 'ਚ ਹੀ ਇੰਨੀ ਪਿਆਰੀ ਲੱਗਦੀ ਹੈ, ਤੁਸੀਂ ਵਾਰ-ਵਾਰ ਸੋਚੋਗੇ ਵੀ ਮੈਂ ਬਣਾਈ ਹੈ ਇਹ ਰੋਟੀ। ਤੇ ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਆ। ਦੂਜੀ ਸਾਈਡ ਤੇ ਆਪਣੇ ਤਵੇ ਤੇ ਆ ਜਿਹੜੀ ਰੋਟੀ ਪੱਕ ਕੇ ਤਿਆਰ ਹੋ ਗਈ ਆ। ਤੁਸੀਂ ਇਹਨੂੰ ਸਬਜ਼ੀ, ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ। ਟੇਸਟੀ ਰੋਟੀਆਂ ਬਣ ਕੇ ਤਿਆਰ ਨੇ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਵਿੱਚ।